ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਹੋਈਆਂ ਨੇ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਭਦੌੜ ਤੋਂ ਤਪੇ ਨੂੰ ਜਾਣਾ ਹੋਵੇ ਬਾਈ, ਉਸ ਰੋਡ ਦੇ ਉੱਪਰ ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਜਮਾ ਅੱਡੇ ਦੇ ਉੱਤੇ ਬਾਈ ਦਾ ਘਰ ਆ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ 98727 96।
9872796931 ਹੈ ਬਾਈ ਦਾ ਕੰਟੈਕਟ ਨੰਬਰ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਰਾਤ ਸੂਈ ਆ ਇਹਦੇ।
ਰਾਤ ਸੂਈ ਆ, ਨਾੜੂਆ ਨਾਲ ਹੈ।
ਹਾਂ ਜੀ।
ਠੀਕ ਆ। ਤੇ ਬੱਚਾ ਕੀ ਦਿੱਤਾ?
ਬੱਸਾ ਜੀ।
ਬੱਚਾ ਦਿੱਤਾ।
ਹਾਂ।
ਜੇਰ ਪੈ ਗਈ ਨੀ?
ਹਾਂ, ਜੇਰ ਪੈ ਗਈ।
ਤੇ ਬੌਲਾ ਕਿੰਨਾ ਕਾ ਹੁਣ?
ਬੌਲਾ ਕੱਢਤਾ ਜੀ 4 ਕਿਲੋ ਨੇ।
4 ਲੀਟਰ ਹੈ।
ਹੂੰ।
ਠੀਕ ਆ।
ਠੰਡੀ ਬਹੁਤ ਆ।
ਚਵਾਈ ਕਿਵੇਂ ਆ?
ਚਵਾਈ ਪੂਰੀ ਵਧੀਆ।
ਥਣ ਚੰਗਾ?
ਹਾਂ।
ਚਾਰੇ ਥਣ ਬਈ ਦੇਖ ਲਓ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੁਈ ਬਾਈ ਕਹਿੰਦਾ ਚੰਗੀ ਆ। ਪਸਮਾ ਕਰਕੇ ਥਣ ਬਹੁਤ ਚੰਗਾ ਕੱਢਦੇ।
ਹਾਂ, ਵਧੀਆ ਕੱਢ ਦਿੱਤਾ।
ਨਾੜਾਂ ਨੂੜਾਂ ਫੁੱਲ ਚੰਗੀਆਂ, ਠੰਡੀ ਠੰਡੀ ਫੁੱਲ ਆ।
ਠੰਡੀ ਫੁੱਲ ਆ ਪੂਰੀ। ਹਾਂ ਉਧਰ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਿਹਾ?
ਦੁੱਧ ਦੇਣਾ ਚਾਹੀਦਾ ਗਾਂ ਨੂੰ 20 ਲੀਟਰ। ਲੈ।
ਠੀਕ ਆ।
ਲੈ।
ਲੇਵਾ ਬਾਈ ਪਛਾਣ ਤੋਂ ਚੈੱਕ ਕਰ ਲਓ, ਫਾੜੀ ਵਾਲਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਣਾ ਜਾਂਦੀ ਹੈ ਬਾਈ ਕਹਿੰਦਾ ਪਸਮਾ ਕਰਕੇ।
ਲੈ।
ਅਡਰ ਬੜਾ ਕਮਾਲ ਆ ਬਈ, ਢਿੱਲਾਂ ਢੁੱਲਾਂ ਪਈਆਂ ਨੇ। ਬਾਕੀ ਟਾਈਮ ਵੀ ਸਵੇਰ ਦਾ ਹੀ ਆ। ਕਿੰਨੇ ਵਜੇ ਚੋਈ ਸੀ ਬਾਈ?
ਇਹ ਤੜਕੇ ਚੋਈ ਆ, ਹੁਣ ਕੁਛ ਬੱਸੀ ਨੂੰ ਪਿਆ ਤਾਂ ਆ ਬਸਰੂ ਨੂੰ ਕੁਛ ਕੱਢਤਾ, 3-4 ਕਿਲੋ ਦੁੱਧ ਕੱਢਤਾ।
9:11 ਹੋ ਗਏ, ਉਸ ਹਿਸਾਬ ਨਾਲ ਬਈ ਜੱਜਮੈਂਟ ਕਰ ਲਿਓ ਹਨਾ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੈੜ।
ਹੂੰ।
ਤੋਰ ਦੋ ਬਾਈ, ਤੇ ਦੁੱਧ ਵੀ ਚੰਗਾ ਪਾ ਦੂ, ਫੇਸ ਬੜਾ ਪਿਆਰਾ।
ਦੁੱਧ ਦੇ ਦੂ 20 ਲੀਟਰ ਗਾਂ, ਲੇਵਾ ਬਹੁਤ ਆ ਗਾਂ ਦਾ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ 55,000 ਰੁਪਇਆ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ।
55,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਚੰਗਾ, ਤੇ ਸ਼ਾਮ ਤੱਕ ਅਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਈ?
ਇਹ ਵੀ ਰਾਤ ਸੂਈ ਹੈ ਜੀ।
ਰਾਤ। ਜੇਰ ਪੈ ਗਈ ਵੀਰੇ?
ਹਾਂ। ਹਾਂ, ਜੇਰ ਪੈ ਗਈ।
ਬੱਚਾ ਕੀ ਆ?
ਇਹਦੇ ਮਗਰ ਬੱਚੀ ਹੈ ਜੀ।
ਬੱਚੀ ਬਹੁਤ ਚੰਗੀ ਆ ਨਾ।
ਹਾਂ, ਬੱਚੀ ਪੂਰੀ ਵਧੀਆ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ। ਕਿੰਨਾ ਕੁ ਬੋਲਾ ਕੱਢਿਆ ਬਾਈ ਨੇ?
ਬੋਲਾ ਇਹਦਾ ਵੀ ਕੱਢਤਾ 4 ਕਿਲੋ ਨੂੰ।
ਠੀਕ ਆ।
ਠੰਡੀ ਬਹੁਤ ਆ।
ਠੰਡੀ ਬਹੁਤ ਆ, ਥਣ ਬਹੁਤ ਚੰਗਾ ਯਾਰ ਹਨਾ।
ਹਾਂ।
ਚਾਰੇ ਥਣ ਨਿਖੜਵੇਂ ਪੀੜੀ ਦੇ ਪਾਵੇ ਵਰਗੇ, ਪਰ ਸ਼ਾਹ ਤੋਂ ਵੀ ਅਡਰ ਕਰਮ ਵਾਲੀ ਦਾ ਬਹੁਤ ਚੰਗਾ ਗਾ। ਥਣ ਲੇਵਾ ਬੜਾ ਚੰਗਾ, ਥਣ ਲੇਵੇ ਦੀ ਬਹੁਤ ਸਾਫ ਹੈ। ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਅਡਰ ਚੰਗਾ, ਬੋਲਾ ਵੀ ਬਾਈ ਨੇ ਦੱਸਿਆ ਚੰਗਾ ਕੱਢਿਆ। ਫੇਸ ਬੜਾ ਪਿਆਰਾ, ਫੁੱਲ ਕਰਦਾ ਬਾਈ, ਪ੍ਰਿੰਟ ਪ੍ਰੁੰਟ ਵੀ ਚੰਗਾ ਗਾ। ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਮੁੱਲ ਬਸ ਜਾਇਜ਼ ਹੈ ਜੀ, 62,000 ਰੁਪਏ ਜੀ।
ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਬਸ ਕਰ।
62,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੈੱਕ ਕਰ ਲਓ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਵਿੱਥੀ ਤੇ ਆ। ਵੱਡੀ ਗੱਲ ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਪਹਿਲਾਂ ਵੀ ਬਾਈ ਦੀਆਂ ਕਈ ਵੀਡੀਓ ਪਾਤੀਆਂ, ਮੁੱਲ ਬਾਈ ਜਮਾ ਜਾਇਜ਼ ਰੱਖਦਾ ਬਾਈ। ਤੇ ਅਡਰ ਨੇੜ ਤੋਂ ਇੱਕ ਵਾਰੀ ਪਿਛਾਂਹ ਤੋਂ ਚੈੱਕ ਕਰਵਾਉਣੀ। ਕਿਆ ਬਾਤ ਹੈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ।
ਠੰਡੀ ਬਹੁਤ ਹੈ।
ਚਵਾਈ ਕਿਵੇਂ ਆ?
ਚਵਾਈ ਪੂਰੀ ਵਧੀਆ ਪੋਲੀ।
ਇੱਕ ਨੰਬਰ ਹੈ।
ਹਾਂ, ਪੋਲੀ ਚਵਾਈ।
ਠੰਡੀ ਠੁੰਡੀ ਫੁੱਲ ਆ ਬਾਈ।
ਫੁੱਲ ਠੰਡੀ।
ਤੇ ਨਗ ਸੀਗੇ ਭਰਾ ਕੋਲੇ ਦੋ, ਇਹਦੇ ਮਗਰ ਬੱਚਾ ਬਾਈ ਵੱਛੀ ਆ ਤੇ ਸੂਈ ਸਵਾਈ ਆ, ਉਹਦੇ ਮਗਰ ਬੱਚਾ ਵੱਛਾ ਬਾਈ, ਤੇ ਅਡਰ ਉਹਦਾ ਵੀ ਚੰਗਾ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।